ਆਹ ਦੇਖੋ ਜੀ, ਅਸੀਂ ਅੱਜ ਗੁਰੂ ਰਾਮਦਾਸ ਜੀ ਅੰਤਰਰਾਸ਼ਟਰੀ ਏਅਰਪੋਰਟ ਤੇ ਬੈਠੇ ਆ। ਆਹ ਦੇਖੋ, ਸਾਰੇ ਮੇਰੇ ਵੀਰ, ਅੱਧੇ ਵਿਚਾਰੇ ਬਜ਼ੁਰਗ ਸਾਰੇ ਉੱਠ ਕੇ ਚਲ ਗਏ ਆ। ਸਵੇਰੇ ਅਸੀਂ ਇੱਥੇ ਸ਼ਾਮੀ 6 ਵਜੇ ਐਂਟਰ ਕਰ ਗਏ ਆ ਇਹਨਾਂ ਦੇ ਕੋਲ ਜੀ, ਤੇ ਹੁਣ ਇਸ ਵੇਲੇ ਤੁਸੀਂ ਦੇਖੋ ਤੜਕੇ ਦੇ 4 ਵੱਜ ਗਏ ਆ। ਪੂਰਾ ਦਿਨ ਇਹ ਸਾਨੂੰ ਬਿਠਾ ਛੱਡਿਆ ਇਹਨਾਂ ਨੇ। ਅਸੀਂ ਏਸ਼ੀਆ ਏਅਰਲਾਈਨ 'ਚ ਇਹਨਾਂ ਕੋਲੋਂ ਟਿਕਟਾਂ ਕਰਾਈਆਂ ਸੀਗੀਆਂ ਤੇ 10 ਵਜੇ ਦੀ ਫਲਾਈਟ ਸੀਗੀ। 10 ਵਜੇ, 11 ਵਜੇ ਇਹਨਾਂ ਨੇ ਸਾਨੂੰ ਕਹਿਣਾ ਸ਼ੁਰੂ ਕਰਤਾ ਵੀ ਸਾਡਾ ਜਿਹੜਾ ਜਹਾਜ਼ ਆ ਉਹਦੇ ਵਿੱਚ ਕੋਈ ਪੰਛੀ ਵੱਜ ਗਿਆ ਆ ਤੇ ਖਰਾਬੀ ਆ ਗਈ ਆ ਤੇ ਫਲਾਈਟ ਸਾਡੀ ਰੱਦ ਕਰ ਦਿੱਤੀ ਆ। ਤੇ ਅਸੀਂ ਇਹਨਾਂ ਨੂੰ ਕਿਹਾ ਵੀ ਚਲੋ ਕੋਈ ਨਹੀਂ, ਫਲਾਈਟ ਰੱਦ ਹੋ ਗਈ ਆ, ਕੋਈ ਹਾਦਸਾ ਹੋ ਗਿਆ, ਕੋਈ ਗੱਲ ਨਹੀਂ, ਹਾਦਸਾ ਹੁੰਦੇ ਹੀ ਹੁੰਦੇ ਆ, ਕੋਈ ਨਹੀਂ, ਤੇ ਸਾਨੂੰ ਤੁਸੀਂ ਗਾਂਹ ਦੀ ਫਲਾਈਟ ਦੱਸੋ, ਸਾਨੂੰ ਕਦੋਂ ਤੁਸੀਂ ਪਹੁੰਚਾਓਗੇ। ਦੇਖੋ ਜੀ, ਗਾਂਹ ਕਹਿੰਦੇ ਸਾਡੀ ਕੋਈ ਰਿਸਪੌਂਸਿਬਿਲਟੀ ਹੈ ਨਹੀਂ, ਜੇ ਅਸੀਂ ਕੋਲਾਲੰਪੁਰ ਤੱਕ ਤੁਹਾਨੂੰ ਪਹੁੰਚਾ ਵੀ ਦੇਵਾਂਗੇ, ਅਗਲੀ ਰਿਸਪੌਂਸਿਬਿਲਟੀ ਸਾਡੀ ਕੋਈ ਨਹੀਂ ਆ ਵੀ ਤੁਹਾਨੂੰ ਪੰਜਵੇਂ ਦਿਨ, ਛੇਵੇਂ ਦਿਨ, ਸੱਤਵੇਂ ਦਿਨ ਕਦੋਂ ਤੁਹਾਨੂੰ ਅਗਲੀ ਫਲਾਈਟ ਮਿਲੇਗੀ, ਸਾਡੀ ਇਹ 'ਚ ਕੋਈ ਰਿਸਪੌਂਸਿਬਿਲਟੀ ਨਹੀਂ ਆ। ਜਦੋਂ ਅਸੀਂ ਬਾਰ-ਬਾਰ ਇਹਨਾਂ ਨੂੰ ਕਿਹਾ, ਸਵੇਰ ਤੋਂ ਭੁੱਖਣ ਭਾਣੇ ਨਾ ਸਾਨੂੰ ਉਹਨਾਂ ਨੇ ਚਾਹਾਂ ਪਿਲਾਈਆਂ, ਨਾ ਸਾਨੂੰ ਪਾਣੀ ਪਿਲਾਏ, ਨਾ ਇਹਨਾਂ ਨੇ ਸਾਨੂੰ ਰੋਟੀ ਪਾਣੀ ਪੁੱਛਿਆ। ਸਵੇਰ ਦੇ ਭੁੱਖਣ ਭਾਣੇ ਬੈਠੇ ਆ ਜੀ, ਕੋਈ ਇਹਨਾਂ ਨੇ ਸੁਣਵਾਈ ਨਹੀਂ ਕੀਤੀ ਸਾਡੀ। ਆਹ ਦੇਖੋ ਜੀ, ਸਾਰੇ ਅਸੀਂ ਥੱਲੇ ਬੈਠ ਕੇ ਧਰਨਾ ਦੇ ਰਹੇ ਆ, ਕੋਈ ਸਾਨੂੰ ਪੁੱਛ ਗਿੱਛ ਨਹੀਂ ਹੈਗੀ। ਤੇ ਆਹ ਸਾਡਾ ਪੰਜਾਬ ਆ, ਦੇਖੋ ਜੀ, ਪੰਜਾਬ ਦਾ ਏਅਰਪੋਰਟ ਇਹ ਬੰਦ ਕਰਾਉਣਾ ਚਾਹੁੰਦੇ ਜਿਸ ਤਰੀਕੇ ਨਾਲ। ਮੈਨੂੰ ਲੱਗਦਾ ਆ ਵੀ ਅੱਗੇ ਵੀ ਬਹੁਤ ਖਬਰਾਂ ਉਹਨਾਂ ਦੀਆਂ ਆ ਚੁੱਕੀਆਂ ਆ, ਬੜੀਆਂ ਖਬਰਾਂ ਆ ਚੁੱਕੀਆਂ। ਥੋੜੇ ਦਿਨ ਹੋਏ ਪਹਿਲਾਂ ਵੀ ਇੱਕ ਦਿਨ ਨਿਊਜ਼ ਆ ਰਹੀ ਸੀ ਪੀਟੀਸੀ ਨਿਊਜ਼ 'ਚ। ਹੁਣ ਇਹਨਾਂ ਨੇ ਆਪਣਾ ਆਹ ਕਾਊਂਟਰ ਜੀ ਇੱਥੋਂ ਕਾਊਂਟਰ ਚੱਕ ਲਿਆ, ਸਾਰੇ ਅਧਿਕਾਰੀ ਇੱਥੋਂ ਚਲੇ ਗਏ ਆ, ਕੋਈ ਨਹੀਂ ਇੱਥੇ ਖੜਾ, ਕੋਈ ਨਹੀਂ ਆਉਂਦਾ। ਜਿਹੜੇ ਅਧਿਕਾਰੀ ਆ ਸਾਰੇ ਪਿੱਛੇ ਜਾ ਜਾ ਕੇ ਖੜੇ ਹੋ ਗਏ ਆ, ਕੋਈ ਨਹੀਂ ਸੁਣਵਾਈ ਕਰਦਾ, ਕੋਈ ਨਹੀਂ ਇੱਥੇ ਆਇਆ। ਜਿਹੜਾ ਇੱਕ ਦੋ ਆਏ ਅਧਿਕਾਰੀ, ਉਹਨਾਂ ਨੇ ਸਾਨੂੰ ਇਹੀ ਕਿਹਾ ਵੀ ਸਾਡੀ ਕੋਈ ਰਿਸਪੌਂਸਿਬਿਲਟੀ ਨਹੀਂ, ਅਸੀਂ ਕੁਛ ਨਹੀਂ ਕਰ ਸਕਦੇ। ਏਅਰ ਏਸ਼ੀਆ ਇੰਨੀ ਮਾੜੀ, ਮੈਂ ਕਹਿੰਦੀ ਇਹ ਇੰਨੀ ਮਾੜੀ ਏਅਰਲਾਈਨ ਤੇ ਇੰਨਾ ਮਾੜਾ ਇੱਥੇ ਦਾ ਪ੍ਰਬੰਧ ਆ ਵੀ ਨਾ ਕੋਈ ਚਾਹ, ਨਾ ਕੋਈ ਪਾਣੀ, ਨਾ ਕੋਈ। ਸਵੇਰੇ ਤੁਸੀਂ ਦੱਸੋ ਵੀ ਕੀ ਹਾਲਾਤ ਹੋਏ ਵਾ, ਤੇ ਬੜੀ ਮਾੜੀ ਹਾਲਤ ਆ ਜੀ। ਆ ਦੇਖੋ, ਇਹ ਹਾਲ ਆ ਸਾਡਾ। ਆ ਇਦਾਂ ਹੀ ਪਾ ਦਿਓ ਏਅਰ ਏਸ਼ੀਆ ਨੂੰ, ਨਾਲੇ ਮੇਲ ਕਰੋ, ਨਾਲੇ ਦੱਸੋ। ਆਹ ਦੇਖੋ, ਐਦਾਂ ਬੈਠੇ ਆ ਸਾਰੇ। ਆਹ ਦੇਖੋ, ਸਾਰੇ ਇੱਥੇ ਇੱਦਾਂ ਹੀ ਬੈਠੇ ਆ ਜੀ। ਤੇ ਇੱਥੋਂ ਸਾਰਾ ਜਿਹੜਾ ਸਟਾਫ ਆ ਉਹ ਉੱਡ ਗਿਆ ਆ, ਸਟਾਫ ਕੋਈ ਨਹੀਂ ਸੁਣਦਾ, ਆਉਂਦੇ ਆ ਤੇ ਚਲੇ ਜਾਂਦੇ ਆ। ਇੱਥੇ ਅਸੀਂ ਸਾਰੇ ਥੱਲੇ ਬੈਠੇ ਹਾਂ। ਏਅਰ ਏਸ਼ੀਆ ਦਾ ਇੰਨਾ ਮਾੜਾ ਹਾਲ ਆ। ਸਟਾਫ ਦੇ ਬੰਦੇ ਜੀ, ਆਪਣਾ ਸਟਾਫ ਆ ਇੱਥੋਂ ਛੱਡ ਕੇ ਸਟਾਫ ਦੇ ਬੰਦੇ ਉੱਧਰ ਦੌੜ ਗਏ ਆ, ਕੋਈ ਨਹੀਂ ਸੁਣਦਾ ਜੀ ਇੱਥੇ। ਹਾਂਜੀ, ਆ ਦੇਖੋ ਜੀ, ਕਾਊਂਟਰ ਸਾਰੇ ਖਾਲੀ ਪਏ ਆ।
ਤੇ ਜਦੋਂ ਇਹਨਾਂ ਨੂੰ ਕਿਹਾ ਵੀ ਸਾਨੂੰ ਇਹ ਫਲਾਈਟ ਚਲੋ ਕਿਸੇ ਵੀ ਤਰੀਕੇ ਹੋ ਸਕਦੀ ਆ, ਹਨਾ, ਮਿਸ ਹੋ ਗਈ, ਚਲੋ ਕੁਛ ਹੋ ਗਿਆ, ਤੇ ਇਹਨਾਂ ਨੂੰ ਅਸੀਂ ਕਿਹਾ ਵੀ ਸਾਡਾ ਤੁਸੀਂ ਕੋਈ ਹੱਲ ਕਰੋ, ਤੇ ਕਹਿੰਦੇ ਸਾਡੀ ਕੋਈ ਰਿਸਪੌਂਸਿਬਿਲਟੀ ਨਹੀਂ। ਹੁਣ ਦੱਸੋ ਵੀ ਰਿਸਪੌਂਸਿਬਿਲਟੀ ਕਿਹਦੀ ਹੋ ਸਕਦੀ ਆ, ਹਨਾ? ਕਿਹਦੀ ਰਿਸਪੌਂਸਿਬਿਲਟੀ ਆ ਇਹ ਕਿ ਹੁਣ ਸਾਨੂੰ ਹੈ? ਤੇ ਆਹ ਵਿਚਾਰੇ ਭਾਜੀ ਹੁਣ ਇੱਦਾਂ ਖੜੇ ਕੀਤੇ ਹੋ ਆ ਬਸ। ਇਹ ਭਗਵੰਤ ਸਿੰਘ ਮਾਨ ਜੀ, ਇਹ ਤੁਹਾਡਾ ਪੰਜਾਬ ਆ ਜੀ। ਆਹ ਦੇਖੋ, ਇਹ ਤੁਹਾਡਾ ਏਅਰਪੋਰਟ ਆ ਜੀ। ਹੱਥ ਜੋੜ ਕੇ ਖੜੇ ਸਾਡੇ ਮੂਹਰੇ।
ਵਿਆਹ ਵਿੱਚ ਨਹੀਂ ਕੱਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ। ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ ajnala ਦਾ ਪੁਰਾਣਾ ਅਤੇ ਮਸ਼ਹੂਰ ਡੀਆਰ ਹਾਲ, ਨਜ਼ਦੀਕ ਸਿਵਲ ਹਸਪਤਾਲ ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ। ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ, ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ ICU, X-ray, high-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor GS Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ IVF ਦੇ ਮਾਹਿਰ, ਡਾਕਟਰ DK ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ VK Sethi ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ KK ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ, ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ PVC sheets ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel PGA India news.